ਵਾਹਿਗੁਰੂ ਜੀ, ਅੱਜ ਅਸੀਂ ਲੈ ਕੇ ਆਏ ਹਾਂ ਜੀ ਪੰਪੇਰੀਅਨ ਨਸਲ ਦੇ ਕਤੂਰੇ ਵਿਕਾਊ ਨੇ ਜੀ। ਏਰੀਆ ਗਿੱਦੜਬਾਹਾ, ਚਾਰ ਮੇਲ ਦੋ ਫੀਮੇਲ, ਵਾਜਬ ਰੇਟ। ਛਿਹੱਤਰ ਨੌਂ ਸੌ ਪੈਂਹਠ ਪੰਜਾਹ ਪੰਜ ਸੌ ਅਠਾਸੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਕਤੂਰੇ ਨੇ ਜਿਹੜੇ ਖਰੀਦ ਸਕਦੇ ਹੋ। ਟਰਾਲਾ ਵਿਕਾਊ ਹੈ ਜੀ, ਸੋਲਾਂ ਬਾਏ ਸੱਤ ਦਾ ਟਰਾਲਾ ਜੀ, ਮਾਡਲ ਦੋ ਹਜ਼ਾਰ ਪੱਚੀ ਹੈ ਜੀ ਇਹਦਾ, ਤੇ ਦਸ ਇੰਚ ਚਾਸੀ ਤੇ ਹੈਵੀ ਕੈਂਚੀ, ਫੁੱਲ ਪਲਾਜ਼ਮਾ ਫੁੱਲ ਪਲਾਜ਼ਮਾ ਬੈੱਡ ਨੇ, ਟੂ ਕੇ ਪੇਂਟ, ਰੇਲ ਦਾ ਹਿੱਸਾ, ਏਰੀਆ ਜਲੰਧਰ ਹੁਸ਼ਿਆਰਪੁਰ ਰੋਡ ਮੰਡਿਆਲਾ ਨੇੜੇ ਸ਼ਾਮ ਚੁਰਾਸੀ। ਜੇਕਰ ਆਪਾਂ ਰੇਟ ਦੀ ਗੱਲ ਕਰੀਏ, ਦੋ ਲੱਖ ਛਿਹੱਤਰ ਹਜ਼ਾਰ। ਇਹਨਾਂ ਕੋਲੋਂ ਤੁਹਾਨੂੰ ਹੋਰ ਵੀ ਟਰਾਲੀਆਂ ਮਿਲ ਜਾਣਗੀਆਂ ਤੁਹਾਡੇ ਹਿਸਾਬ ਦੀਆਂ, ਜਿਹੋ ਜਿਹੀਆਂ ਤੁਸੀਂ ਖਰੀਦਣਾ ਚਾਹੁੰਦੇ ਹੋ ਉਹ ਜਿਹੀਆਂ ਟਰਾਲੀਆਂ ਟਰਾਲੇ ਤੁਹਾਨੂੰ ਮਿਲ ਜਾਣਗੇ। ਵੀਰ ਦਾ ਨੰਬਰ ਤੁਸੀਂ ਨੋਟ ਕਰ ਸਕਦੇ ਹੋ, ਸਕਰੀਨ ਤੇ ਚੱਲ ਵੀ ਰਿਹਾ ਜੀ, ਤੇ ਬਾਕੀ ਨੋਟ ਕਰ ਲਓ, ਅਠੱਤਰ ਇੱਕ ਸੌ ਪੰਤਾਲੀ ਜ਼ੀਰੋ ਬਾਈ ਪੰਜਾਹ। ਇਸ ਨੰਬਰ ਤੇ ਫੋਨ ਕਰਕੇ ਸੋਲਾਂ ਬਾਏ ਸੱਤ ਦੀ ਟਰਾਲੀ ਦੋ ਹਜ਼ਾਰ ਪੱਚੀ ਮਾਡਲ ਦੋ ਲੱਖ ਛਿਹੱਤਰ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਇਸ ਟਰਾਲੀ ਨੂੰ ਖਰੀਦ ਸਕਦੇ ਹੋ। ਬਰੈਜਾ ਗੱਡੀ ਵਿਕਾਊ ਆ, ਗੱਡੀ ਦੋ ਹਜ਼ਾਰ ਤੇਈ ਮਾਡਲ ਲਾਸਟ ਹੈ ਜੀ, ਸੱਤ ਹਜ਼ਾਰ ਚੱਲੀ ਹੈ ਸਿਰਫ। ਏਰੀਆ ਹਰੀਓਮ ਹਸਪੀਟਲ ਬਰਨਾਲਾ, ਰਾਮਬਾਗ ਰੋਡ, ਮੰਡੀ, ਗੇਟ ਨੰਬਰ ਇੱਕ ਦੇ ਸਾਹਮਣੇ। ਤੇ ਦਿੱਤੇ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਓਕੇ ਕੰਡੀਸ਼ਨ ਦੀ ਗੱਡੀ ਹੈ, ਕਾਗਜ਼ ਵਗੈਰਾ ਪੂਰੇ ਹੈ, ਗੱਡੀ ਦੇ ਵਿੱਚ ਕੋਈ ਨੁਕਸ ਨਹੀਂ ਹੈਗਾ ਜੀ, ਬਿਲਕੁਲ ਸਾਫ਼ ਕੰਡੀਸ਼ਨ ਦੀ ਇਹ ਗੱਡੀ ਹੈ। ਤੇ ਨੰਬਰ ਤੁਸੀਂ ਨੋਟ ਕਰ ਲਓ, ਅਠਾਨਵੇਂ ਸੱਤ ਸੌ ਸਤਾਸੀ ਸੱਤਰ ਚਾਰ ਸੌ ਉਨਤਾਲੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਹੈ ਜਿਹੜੀ ਬਰੈਜਾ ਦੋ ਹਜ਼ਾਰ ਤੇਈ ਮਾਡਲ ਖਰੀਦ ਸਕਦੇ ਹੋ ਜੀ। ਨੰਬਰ ਇੱਕ ਹੋਰ ਹੈ ਵੀਰ ਦਾ, ਛਿਆਨਵੇਂ ਪੰਜ ਸੌ ਚਾਲੀ ਚਾਲੀ ਨੌ ਸੌ ਪੰਤਾਲੀ। ਇਹ ਦੋਨੇ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਹੋ, ਗੱਡੀ ਦੀ ਡੀਲ ਹੈ ਜਿਹੜੀ ਜਾ ਕੇ ਮਾਲਕ ਦੇ ਨਾਲ ਕਰ ਸਕਦੇ ਹੋ। ਇੱਕ ਹੋਰ ਗੱਡੀ ਆਈ ਹੈ ਜੀ, ਸਵਿਫਟ V D I ਗੱਡੀ ਹੈ, A B S brake ਨੇ ਜੀ, ਰੇਟ ਤਿੰਨ ਲੱਖ ਪੰਦਰਾਂ ਹਜ਼ਾਰ, ਏਰੀਆ Talwandi Sabo Bathinda. ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਜੀ। ਨੰਬਰ ਨੋਟ ਕਰ ਲਓ ਜੀ, ਚੁਰਾਨਵੇਂ ਸੱਤ ਸੌ ਪਚਾਸੀ ਬਹੱਤਰ ਦੋ ਸੌ ਸਤਾਈ, ਦੂਜਾ ਨੰਬਰ ਅਠਾਸੀ ਚਾਰ ਸੌ ਪਝੱਤਰ ਇਕਾਨਵੇਂ ਦੋ ਸੌ ਅਠਾਰਾਂ। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਸਵਿਫਟ V D I ਗੱਡੀ A B S brake ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਗੱਡੀ ਦੀ ਲੋਕੇਸ਼ਨ ਤੁਸੀਂ ਨੋਟ ਕਰ ਲਓ, Talwandi Sabo Bathinda ਦੇ ਵਿੱਚ ਇਹ ਗੱਡੀ ਖੜੀ ਹੈ, ਜਾ ਕੇ ਚੈੱਕ ਕਰਕੇ ਡੀਲ ਕਰ ਸਕਦੇ ਹੋ ਮਾਲਕ ਵੀਰ ਦੇ ਨਾਲ। ਤੇ ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਜਲਦੀ ਤੁਹਾਡੇ ਤੱਕ ਪਹੁੰਚ ਸਕੇ। ਡੀਜ਼ਲ ਜਨ ਗੱਡੀ ਵਿਕਾਊ ਆ, ਦੋ ਹਜ਼ਾਰ ਪੰਜ ਮਾਡਲ, ਪਾਸਿੰਗ ਦੋ ਹਜ਼ਾਰ ਛੱਬੀ ਤੱਕ, ਰੇਟ ਹੈ ਸੱਤਰ ਹਜ਼ਾਰ। ਬਾਕੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ, ਇਸ ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ। ਗੱਡੀ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ, ਛੱਬੀ ਤੱਕ ਪਾਸਿੰਗ ਹੈ, ਦੋ ਹਜ਼ਾਰ ਪੰਜ ਮਾਡਲ ਹੈ, ਸੱਤਰ ਹਜ਼ਾਰ ਰੁਪਏ ਰੇਟ ਰੱਖੇ ਗਏ। ਚੁਰਾਨਵੇਂ ਛੇ ਸੌ ਉਨਤਾਲੀ ਸਤਾਰਾਂ ਅੱਠ ਸੌ ਚੁਰਾਨਵੇਂ ਇਸ ਨੰਬਰ ਤੇ ਖਰੀਦ ਸਕਦੇ ਹੋ। ਜਿਹੜਾ ਵੀ ਵੀਰ ਟਰੈਕਟਰ ਮੇਲਾ ਚੈਨਲ ਦਾ ਨਾਮ ਲੈ ਕੇ ਜਾਊਗਾ ਕੋਈ ਵੀ ਚੀਜ਼ ਖਰੀਦਣ ਦੇ ਲਈ, ਤਾਂ ਵੱਧ ਤੋਂ ਵੱਧ ਡਿਸਕਾਊਂਟ ਪਾਊਗਾ ਜੀ। ਤਾਂ ਤੁਸੀਂ ਜਿੱਥੇ ਵੀ ਕੋਈ ਵੀ ਚੀਜ਼ ਦੇਖਦੇ ਹੋ, ਚੈੱਕ ਕਰਕੇ ਪਰਖ ਕੇ ਉਦੋਂ ਬਾਅਦ ਤੁਸੀਂ ਖਰੀਦ ਸਕਦੇ ਹੋ।
ਕੇ ਐਸ ਰੀਪਰ ਵਿਕਾਊ ਆ, ਗਿਆਰਾਂ ਮਾਡਲ ਹੈ। ਕੇ ਐਸ ਦਾ ਰੀਪਰ ਵਿਕਾਊ ਆ, ਦੋ ਹਜ਼ਾਰ ਗਿਆਰਾਂ ਮਾਡਲ, ਪਚਾਸੀ ਹਜ਼ਾਰ ਰੁਪਏ ਰੇਟ ਰੱਖੇ ਗਏ। ਏਰੀਆ ਪਿੰਡ ਰਾਜੋ ਮਾਜਰਾ, ਧੂਰੀ, ਸੰਗਰੂਰ। ਅਠਾਨਵੇਂ ਸੱਤ ਸੌ ਤਰੇਹਠ ਇਕੱਤੀ ਜ਼ੀਰੋ ਪੱਚੀ, ਅਠਾਨਵੇਂ ਸੱਤ ਸੌ ਤਰੇਹਠ ਇਕੱਤੀ ਜ਼ੀਰੋ ਪੱਚੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਕੇ ਐਸ ਦਾ ਰੀਪਰ ਦੋ ਹਜ਼ਾਰ ਗਿਆਰਾਂ ਮਾਡਲ ਪਚਾਸੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਇਸ ਨੂੰ ਖਰੀਦ ਸਕਦੇ ਹੋ। ਜੇਕਰ ਤੁਸੀਂ ਵੀ ਐਡ ਕਰਵਾਉਣਾ ਚਾਹੁੰਦੇ ਹੋ ਜੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ ਇਸ ਨੰਬਰ ਤੇ ਸੰਪਰਕ ਕਰੋ। ਇਹ ਚੈਨਲ ਦਾ WhatsApp number ਹੈ। ਕਿਸੇ ਵੀ ਤਰ੍ਹਾਂ ਦੀ ਐਡ ਹੈ, ਚਾਹੇ ਤੁਸੀਂ ਕੋਈ ਕਾਰੋਬਾਰ, ਬਿਜ਼ਨਸ ਕੁਝ ਵੀ ਕਰ ਰਹੇ ਹੋ, ਉਸ ਦੀ ਐਡ ਵੀ ਇੱਥੇ ਕੀਤੀ ਜਾਂਦੀ ਹੈ। ਗਿਆਰਾਂ ਛੇ ਦੀ ਟਰਾਲੀ ਦਾ ਜਾਲ ਵਿਕਾਊ ਆ, ਨਿਊ ਕੰਡੀਸ਼ਨ, ਫੁੱਲ ਹੈਵੀ। ਗਿਆਰਾਂ ਛੇ ਦੀ ਟਰਾਲੀ ਦਾ ਜਾਲ ਵਿਕਾਊ ਆ, new condition, full heavy, area Moga, rate ਪੰਦਰਾਂ ਹਜ਼ਾਰ। ਇਹ ਜਾਲ ਆ ਜਿਹੜਾ ਗਿਆਰਾਂ ਬਾਈ ਛੇ ਦੀ ਟਰਾਲੀ ਦਾ ਤੁਹਾਨੂੰ ਪੰਦਰਾਂ ਹਜ਼ਾਰ ਦੇ ਵਿੱਚ ਦਿੱਤਾ ਜਾਊਗਾ ਜੀ। ਫੁੱਲ ਹੈਵੀ, ਨਿਊ ਕੰਡੀਸ਼ਨ ਹੈ, ਮੋਗਾ ਏਰੀਆ। ਅਠਾਨਵੇਂ ਪੰਜ ਸੌ ਛਪੰਜਾ ਉਨਤਾਲੀ ਪੰਜ ਸੌ ਛੇ, ਅਠਾਨਵੇਂ ਪੰਜ ਸੌ ਛਪੰਜਾ ਉਨਤਾਲੀ ਪੰਜ ਸੌ ਛੇ, ਇਸ ਨੰਬਰ ਤੇ ਫੋਨ ਕਰਕੇ ਗਿਆਰਾਂ ਛੇ ਦੀ ਟਰਾਲੀ ਦਾ ਜਾਲ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਕਿਵੇਂ ਲੱਗੀ ਤੁਹਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇ ਪਸੰਦ ਆਈ ਤਾਂ ਅੱਗੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਕੇ ਐਸ ਦਾ ਰੀਪਰ ਵਿਕਾਊ ਆ, ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਇੱਕ ਲੱਖ ਤੀਹ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਏਰੀਆ ਤਰਨਤਾਰਨ। ਇੱਕ ਟਰਾਲੀ ਜਾਲੀ ਵਾਲੀ ਵਿਕਾਊ ਹੈ ਜੀ, ਅੱਸੀ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਇੱਕ ਐਂਪਲੀਫਾਇਰ, ਸਬਵੂਫਰ, ਸਪੀਕਰ ਇਹ ਵਿਕਾਊ ਆ, ਰੇਟ ਹੈ ਜੀ ਪੰਜ ਹਜ਼ਾਰ। ਨੰਬਰ ਨੋਟ ਕਰ ਲਓ, ਬਾਕੀ ਬਣਦੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਪਚਾਨਵੇਂ ਨੌ ਸੌ ਸਤਾਈ ਛਿਆਨਵੇਂ ਪੂਰਾ ਪੰਜ ਸੌ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਦੇਖੀ ਹੈ ਜੀ, ਪਹਿਲਾਂ ਉਹ ਜਾਂਚ ਪੜਤਾਲ ਕਰੋ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਆਨਲਾਈਨ ਪੇਮੈਂਟ ਨਾ ਕਰੋ ਜੀ, ਪਹਿਲਾਂ ਤੁਸੀਂ ਚੈੱਕ ਕਰੋ ਜਾ ਕੇ, ਫੇਰ ਮਾਲਕ ਵੀਰ ਨਾਲ ਡੀਲ ਕਰੋ ਜੀ। ਤੇ ਬਾਕੀ ਤੁਸੀਂ ਐਡ ਕਰਵਾਉਣਾ ਚਾਹੁੰਦੇ ਹੋ, ਦਿੱਤੇ ਨੰਬਰ ਤੇ ਸੰਪਰਕ ਕਰੋ। ਏ ਐਸ ਐਗਰੋ ਰੀਪਰ ਵਿਕਾਊ ਹੈ ਜੀ। ਏ ਐਸ ਐਗਰੋ ਰੀਪਰ ਵਿਕਾਊ ਹੈ ਜੀ, ਦੋ ਹਜ਼ਾਰ ਤੇਰਾਂ ਮਾਡਲ, ਇੱਕ ਲੱਖ ਰੁਪਏ ਰੇਟ ਰੱਖੇ ਗਿਆ ਜੀ। ਚੁਰਾਨਵੇਂ ਛੇ ਸੌ ਅਠੱਤੀ ਅਠਾਰਾਂ ਤਿੰਨ ਸੌ ਤਰੇਹਠ, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ ਜੀ। ਜੇਕਰ ਕੋਈ ਵੀ ਵੀਰ ਭੈਣ ਭਰਾ ਕਿਸੇ ਵੀ ਤਰ੍ਹਾਂ ਦਾ ਜ਼ਮੀਨ ਹੈ, ਪਲਾਟ ਹੈ, ਕੋਠੀ, ਘਰ ਹੈ, ਤਾਂ ਤੁਸੀਂ ਉਹਦੀ ਇੱਕ ਵਧੀਆ ਵੀਡੀਓ ਬਣਾ ਲੈਣੀ ਹੈ ਜੀ। ਜਿਵੇਂ ਕਿ ਜ਼ਮੀਨ ਹੈ ਤਾਂ ਪਾਣੀ ਦਾ ਕੀ ਸਾਧਨ ਹੈ, ਕੋਈ ਰੋਡ ਤੇ ਲੱਗਦੀ ਹੈ, ਕਿਹੋ ਜਿਹਾ ਰਸਤਾ ਉਹਦਾ, ਕੀ ਫਸਲਾਂ ਹੁੰਦੀਆਂ ਨੇ, ਇਹ ਤੁਸੀਂ ਵੀਡੀਓ ਬਣਾ ਕੇ ਸਾਰੀ ਜਾਣਕਾਰੀ, ਕਿਹੜਾ ਏਰੀਆ ਤੁਹਾਡਾ, ਕਿੰਨਾ ਰੇਟ ਤੁਸੀਂ ਮੰਗ ਰਹੇ ਹੋਗੇ, ਪਾਣੀ ਦਾ ਕਿੰਨਾ ਲੈਵਲ ਹੈ, ਇਹ ਸਾਰੀ ਜਾਣਕਾਰੀ ਤੁਸੀਂ ਸਾਨੂੰ WhatsApp ਤੇ ਭੇਜ ਸਕਦੇ ਹੋ ਸਾਡੇ ਦਿੱਤੇ ਨੰਬਰ ਤੇ। ਫਿਰ ਉਸ ਤੋਂ ਬਾਅਦ ਤੁਹਾਡੀ ਐਡ ਜਿਹੜੀ ਚੈਨਲ ਤੇ ਲਾ ਦਿੱਤੀ ਜਾਊਗੀ ਜੀ। ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਛੇ ਮਾਡਲ ਹੈ ਜੀ, ਪੰਜਾਬ ਨੰਬਰ ਹੈ ਜੀ, ਪੰਜਾਹ ਪਰਸੈਂਟ ਟਾਇਰ ਨੇ, ਨਵੀਂ ਬੈਟਰੀ ਹੈ ਜੀ, ਫੁੱਲ ਗਰੰਟੀ ਹੈ। ਰੇਟ ਹੈ ਜੀ ਦੋ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ, ਏਰੀਆ ਬਾਘਾ ਪੁਰਾਣਾ।
ਸਤਾਨਵੇਂ ਅੱਠ ਸੌ ਦੋ ਤਰੇਹਠ ਤਿੰਨ ਸੌ ਛੱਬੀ, ਸਤਾਨਵੇਂ ਅੱਠ ਸੌ ਦੋ ਤਰੇਹਠ ਤਿੰਨ ਸੌ ਛੱਬੀ, ਇਸ ਨੰਬਰ ਤੇ ਫੋਨ ਕਰਕੇ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਦੋ ਹਜ਼ਾਰ ਛੇ ਮਾਡਲ, ਪੰਜਾਬ ਨੰਬਰ, ਦੋ ਲੱਖ ਸੱਤਰ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਟਰੈਕਟਰ ਦੀ ਲੋਕੇਸ਼ਨ ਹੈ ਏਰੀਆ ਬਾਘਾ ਪੁਰਾਣਾ ਮੋਗਾ, ਜਾ ਕੇ ਚੈੱਕ ਕਰਕੇ ਡੀਲ ਕਰ ਸਕਦੇ ਹੋ। ਵਿਸ਼ਵਕਰਮਾ ਦਾ ਰੀਪਰ ਵਿਕਾਊ ਆ, ਦੋ ਹਜ਼ਾਰ ਚੌਵੀ ਮਾਡਲ ਹੈ, ਰੇਟ ਹੈ ਜੀ ਦੋ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ, ਏਰੀਆ ਫਿਰੋਜ਼ਪੁਰ, ਚੁਰਾਨਵੇਂ ਛੇ ਸੌ ਚੁਰੰਜਾ ਤੇਈ ਤਿੰਨ ਸੌ ਸਤਾਰਾਂ, ਚੁਰਾਨਵੇਂ ਛੇ ਸੌ ਚੁਰੰਜਾ ਤੇਈ ਤਿੰਨ ਸੌ ਸਤਾਰਾਂ, ਇਸ ਨੰਬਰ ਤੇ ਫੋਨ ਕਰਕੇ ਵਿਸ਼ਵਕਰਮਾ ਰੀਪਰ ਦੋ ਹਜ਼ਾਰ ਚੌਵੀ ਮਾਡਲ ਦੋ ਲੱਖ ਸੱਠ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਜੇਕਰ ਤੁਸੀਂ ਕੋਈ ਵੀ ਚੀਜ਼ ਖਰੀਦਣ ਜਾਂਦੇ ਹੋ ਤਾਂ ਪਹਿਲਾਂ ਚੈੱਕ ਕਰਕੇ ਟਰੈਕਟਰ ਮੇਲਾ ਚੈਨਲ ਦਾ ਨਾਮ ਲੈ ਕੇ ਕੋਈ ਵੀ ਵੀਰ ਵੀਡੀਓ ਨੂੰ ਸ਼ੇਅਰ ਕਰੂਗਾ ਜਾਂ ਕੋਈ ਚੀਜ਼ ਖਰੀਦਣ ਜਾਊਗਾ ਜਾਂ ਕੋਈ ਵੀਰ ਵੀਡੀਓ ਨੂੰ ਸ਼ੇਅਰ ਕਰਕੇ ਜਾਊਗਾ ਜੀ ਚੈਨਲ ਦਾ ਨਾਮ ਲੈ ਕੇ, ਤਾਂ ਉਸ ਨੂੰ ਵੱਧ ਤੋਂ ਵੱਧ ਡਿਸਕਾਊਂਟ ਦਿੱਤਾ ਜਾਊਗਾ। ਸਿਰਫ ਚੈਨਲ ਦਾ ਨਾਮ ਲੈ ਕੇ ਤੇ ਜਿਹੜਾ ਵੀਰ ਵੀਡੀਓ ਨੂੰ ਸ਼ੇਅਰ ਕਰਕੇ ਜਾਊਗਾ, ਡਿਸਕਾਊਂਟ ਉਹਨਾਂ ਨੂੰ ਹੀ ਮਿਲੂਗਾ। ਐਮ ਐਸ ਨੌ ਸੌ ਪਚਾਸੀ ਕੰਬਾਈਨ ਵਿਕਾਊ ਆ, ਦੋ ਹਜ਼ਾਰ ਨੌ ਮਾਡਲ, ਰੇਟ ਹੈ ਜੀ ਪੰਜ ਲੱਖ ਪੱਚੀ ਹਜ਼ਾਰ ਡਿਮਾਂਡ, ਏਰੀਆ ਮੋਰਾਂ ਵਾਲੀ, ਸਾਰੀ ਫੈਮਿਲੀ ਬਾਹਰ ਚੱਲੀ ਹੈ ਜੀ, ਇਸ ਕਰਕੇ ਇਹ ਵੇਚ ਰਹੇ ਨੇ। ਛਿਆਸੀ ਨੌ ਸੌ ਅਠਾਨਵੇਂ ਜ਼ੀਰੋ ਜ਼ੀਰੋ ਨੌ ਸੌ ਅਠਾਨਵੇਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਕਮੈਂਟ ਕਰਕੇ ਸੁਝਾਅ ਸਾਨੂੰ ਜ਼ਰੂਰ ਦਿਆ ਕਰੋ ਕਿ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗਦੀਆਂ ਨੇ ਜੀ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਅੱਗੇ ਵੀਡੀਓ ਨੂੰ ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਕੇ ਭੇਜਿਆ ਕਰੋ। ਜਿਹੜੇ ਵੀਰ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ, ਚੈਨਲ ਨੂੰ ਸਪੋਰਟ ਕਰਦੇ ਆ ਰਹੇ ਨੇ, ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ ਜੀ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਨਗੇ ਇਹ ਵਾਲੀ ਵੀਡੀਓ ਨੂੰ, ਉਹ ਆਪਦਾ ਏਰੀਆ ਜ਼ਰੂਰ ਦੱਸਣ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਅਸੀਂ ਉਹਨਾਂ ਦਾ ਨਾਮ ਅਨਾਉਂਸ ਕੀਤਾ ਜਾਊਗਾ ਜੀ। ਤੋਂ ਉਹਨਾਂ ਨੂੰ ਬੇਨਤੀ ਹੈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣਾ ਏਰੀਆ ਤੇ ਨਾਮ ਜ਼ਰੂਰ ਦੱਸਿਓ ਜੀ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ, ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।